ਓ ਤਰੀ ਯਾਰ, ਉਸਤਾਦ ਨੂੰ ਕਹਿ ਕੇ ਨਾ ਮੇਰੀ ਦਿਹਾੜੀ ਵਧਾ ਦੇ, ਇੰਨੇ ਕੁ ਪੈਸਿਆਂ 'ਚ ਮੇਰਾ ਨਹੀਂ ਸਰਦਾ।
ਇਹਦੇ ਵਿੱਚ ਉਸਤਾਦ ਨੂੰ ਕੀ ਪੁੱਛਣ ਦੀ ਲੋੜ ਆ? ਅੱਗੇ 5 ਵਜੇ ਜਾਣਾ ਵਾ, ਹੁਣ 7 ਵਜੇ ਚੱਲ ਜੀਂ, ਦਿਹਾੜੀ ਤੇਰੀ 2 ਘੰਟੇ ਆਪੇ ਵੱਧ ਜਾਣੀ ਆ।
ਓ ਨਹੀਂ, ਮੇਰੀ ਤਨਖਾਹ ਵਧਾ ਦੇ, ਨਹੀਂ ਤੇ ਮੈਂ ਆਪਣੀ ਦੁਕਾਨ ਪਾ ਲੈਣੀ ਆ।
ਕੱਛੇ ਦੀ ਮਿਣਤੀ ਤੈਨੂੰ ਕਰਨੀ ਨਹੀਂ ਆਉਂਦੀ, ਤੂੰ ਆਪਣੀ ਦੁਕਾਨ ਕਿੱਥੋਂ ਪਾ ਲੈਣੀ ਆ?
ਓ ਜਾ, ਉਦਾਂ ਤੇ ਮੈਂ ਸਾਰਾ ਕੰਮ ਕਰ ਲੈਨਾ ਵਾਂ, ਬਸ ਇੱਕ ਮੈਨੂੰ ਨਾ ਪੈਂਟ ਦੀ ਜਿੱਪ ਨਹੀਂ ਲਾਉਣੀ ਆਉਂਦੀ।
ਓ ਜਾ, ਦਰਜੀ ਤੂੰ ਛਿੱਕੂਦਾ ਵਾ, ਸਾਰਾ ਕੰਮ ਤੇ ਜਿੱਪ ਦਾ ਹੁੰਦਾ ਵਾ, ਉਹਨੇ ਤੇ ਬੰਦੇ ਦੀ ਇੱਜ਼ਤ ਬਚਾਉਣੀ ਹੁੰਦੀ ਆ। ਓਏ ਰੁਕ ਜਾ, ਉਸਤਾਦ ਦਾ ਫੋਨ ਆਉਣ ਡਿਆ, ਮੈਂ ਗੱਲ ਕਰ ਲਾਂ। ਹਾਂਜੀ ਹਾਂਜੀ ਉਸਤਾਦ ਜੀ, ਮੈਂ ਸਲਵਾਰ ਖੜ੍ਹੀ ਕਰਤੀ ਆ, ਬਸ ਪੌਂਚੇ ਬਣਾਉਣ ਵਾਲੇ ਰਹਿ ਗਏ ਆ। ਨਾਲੇ ਮੈਂ ਜੀਤੇ ਦੀ ਕੁੜੀ ਦਾ ਗਲਾ ਵੱਢਤਾ ਨੇ, ਤੁਸੀਂ ਆਣ ਕੇ ਬਾਹਾਂ ਵੱਢ ਦਿਓ। ਹਾਂਜੀ ਹਾਂਜੀ ਉਸਤਾਦ ਜੀ, ਮੈਂ ਫੇਰਤੀ ਆ ਕੈਂਚੀ।
ਹਾਏ ਰੱਬਾ, ਇਹਨਾਂ ਨੇ ਜੀਤੇ ਦੀ ਕੁੜੀ ਦਾ ਗਲਾ ਵੱਢਤਾ, ਮੇਰਾ ਨਾ ਕਿਤੇ ਵੱਢ ਦੇਣ।
ਚੰਗਾ ਉਸਤਾਦ ਜੀ, ਤੁਸੀਂ ਆ ਜਾਓ ਸ਼ਾਮਾਂ ਤੱਕ, ਇੱਥੇ ਦਾ ਕੰਮ ਮੈਂ ਸਾਂਭ ਲਿਆ ਵਾ। ਓ ਨਹੀਂ, ਤੂੰ ਕਾਹਤੋਂ ਡਰੀ ਜਾਂਦੀ ਆਂ ਚਵਾਨੀਏ ਜੀ? ਮੈਂ ਤੇ ਕਮੀਜ਼ ਦੇ ਗਲੇ ਦੀ ਗੱਲ ਕਰਨ ਡਿਆ ਵਾਂ।
ਓ ਜਾ ਵੇ ਤਰੀ, ਤੂੰ ਤੇ ਡਰਾ ਕੇ ਰੱਖਤਾ ਵਾ। ਮੂੰਹ ਤੇ ਤੇਰਾ ਏਦਾਂ ਜਿੱਦਾਂ ਬੱਸ 'ਚ ਬਾਂਦਰ ਵੱਜਾ ਹੁੰਦਾ ਵਾ।
ਓ ਨਹੀਂ, ਮੂੰਹ ਤੇਰਾ ਏਦਾਂ ਜਿੱਦਾਂ ਬਾਂਦਰੀ ਨੇ ਲਹਿੰਗਾ ਪਾਇਆ ਹੁੰਦਾ ਵਾ। ਓ ਨਾਲੇ ਤਰੀ ਤਰੀ ਕੀ ਹੁੰਦਾ ਵਾ? ਮੇਰਾ ਸਿੱਧਾ ਨਾਂ ਲਿਆ ਕਰ, ਮੇਜਰ ਸਿੰਘ। ਜੇ ਮੇਰਾ ਪੁੱਠਾ ਨਾਂ ਲਿਆ ਨਾ, ਮੈਂ ਵੀ ਤੈਨੂੰ ਮੋਟੀ ਦੀ ਕੁੜੀ ਕਿਹਾ ਕਰਨਾ ਈ ਆ।
ਓ ਚੰਗਾ ਮੇਜਰ ਸਿੰਘ ਤਰੀ, ਨਾਲੇ ਜੇ ਮੇਰੀ ਮੰਮੀ ਦਾ ਸੂਟ ਸੀਤਾ ਵਾ ਤੇ ਮੈਨੂੰ ਦੇ ਦੇ।
ਓ ਨਹੀਂ, ਤੇਰੀ ਮੰਮੀ ਵਾਸਤੇ ਸੂਟ ਨਹੀਂ ਬਣਨਾ, ਤੇਰੀ ਮੰਮੀ ਵਾਸਤੇ ਸ਼ਾਟ ਬਣਨਾ ਵਾ, ਜਿਹੜਾ ਕੱਪੜੇ ਧੋਣ ਵਾਲੀ ਮਸ਼ੀਨ ਤੇ ਪਾਇਆ ਹੁੰਦਾ ਵਾ।
ਜਾ ਵੇ, ਮੇਰੀ ਮੰਮੀ ਕਿੰਨੀ ਕੁ ਮੋਟੀ ਆ?
ਬਸ ਇੰਨੀ ਕੁ ਮੋਟੀ ਆ, ਜਦੋਂ ਕੁਰਸੀ ਤੋਂ ਬਹਿ ਕੇ ਉੱਠਦੀ ਆ ਨਾ, ਕੁਰਸੀ ਨੂੰ ਵੀ ਮਗਰੋਂ ਖਿੱਚ ਕੇ ਲਾਹੁਣਾ ਪੈਂਦਾ ਵਾ।
ਓ ਤਰੀ, ਗਾਹਕਾਂ ਨਾਲ ਇਦਾਂ ਨਹੀਂ ਬੋਲੀਦਾ ਹੁੰਦਾ, ਨਹੀਂ ਤੇ ਮੈਂ ਉਸਤਾਦ ਨੂੰ ਦੱਸ ਦੇਣਾ ਈ।
ਓਏ, ਉਸਤਾਦ ਨੂੰ ਨਾ ਦੱਸੀਂ, ਇਹੋ ਜਿਹੀ ਨਿੱਕੀ ਮੋਟੀ ਗੱਲ ਤੇ ਚੱਲਦੀ ਰਹਿੰਦੀ ਆ।
ਆ ਵੇਖ ਲਾ ਵੀਰ, ਇਹਨੇ ਫਿਰ ਮੋਟੀ ਆਖਿਆ ਈ ਓ।
ਓਏ ਸਗਾਤੇ, ਮੈਂ ਹੁਣ ਤੇਰੀ ਮੰਮੀ ਨੂੰ ਨਹੀਂ ਮੋਟੀ ਆਖਿਆ, ਮੈਂ ਤੇ ਗੱਲ ਨੂੰ ਮੋਟੀ ਆਖਿਆ ਵਾ।
ਓ ਨਾਲੇ ਵੀਰ, ਇਹਨੂੰ ਤਰੀ ਕਿਉਂ ਕਹਿੰਦੇ ਆ?
ਲੈ ਸੁਣ ਲਾ ਫਿਰ, ਇਹਦਾ ਨਾਂ ਤਰੀ ਕਿਉਂ ਪਿਆ। ਇਹਨਾਂ ਦੀ ਬੀਬੀ ਜਦੋਂ ਸਬਜ਼ੀ ਬਣਾਉਂਦੀ ਨਾ, ਉਹ ਇੰਨੀ ਤਰੀ ਬਣਾਉਂਦੀ ਆ, ਇੰਨੀ ਤਰੀ ਬਣਾਉਂਦੀ ਆ, ਫਾਇਰ ਬ੍ਰਿਗੇਡ ਵਾਲੇ ਨਾ ਇਹਨਾਂ ਦੇ ਘਰ ਗੱਡੀਆਂ ਲੈ ਕੇ ਆ ਜਾਂਦੇ ਆ ਵੀ ਦੋ ਗੱਡੀਆਂ ਸਾਨੂੰ ਤਰੀ ਦੀਆਂ ਭਰ ਦਿਓ, ਅਸੀਂ ਜਾ ਕੇ ਅੱਗ ਬੁਝਾਉਣੀ ਆ।
ਇਹਦਾ ਨਾਂ ਵਾ ਨਾਲਾ, ਤੇ ਮੈਂ ਤੈਨੂੰ ਇਹ ਦੱਸਦਾ ਵਾਂ ਵੀ ਇਹਦਾ ਨਾਂ ਨਾਲਾ ਕਿਉਂ ਪਿਆ। ਇੱਕ ਵਾਰੀ ਸਾਡੀ ਦੁਕਾਨ ਤੇ ਨਾ ਇੱਕ ਭਲਵਾਨ ਆਇਆ ਪਜਾਮਾ ਸਵਾਉਣ। ਇਹਨੇ ਪਜਾਮਾ ਤੇ ਸੀਤਾ, ਪਰ ਨਾਲੇ ਨੂੰ ਪੂਰੀਆਂ ਸੀਨਾਂ ਨਹੀਂ ਮਾਰੀਆਂ ਤੇ ਨਾਲਾ ਰਹਿ ਗਿਆ ਕੱਚਾ। ਭਲਵਾਨ ਚਲ ਗਿਆ ਆਪਣੇ ਸਹੁਰੇ ਤੇ ਰਾਤ ਨੂੰ ਜਦੋਂ ਪਜਾਮਾ ਪਾਉਣ ਲੱਗਾ, ਉਹਨੇ ਕੱਸਿਆ ਨਾਲਾ ਤੇ ਨਾਲਾ ਗਿਆ ਟੁੱਟ ਤੇ ਪਜਾਮਾ ਡਿੱਗ ਪਿਆ ਥੱਲੇ। ਭਲਵਾਨ ਦੀ ਸਹੁਰਿਆਂ ਦੇ ਸਾਹਮਣੇ ਹੋ ਗਈ ਬੇਇੱਜ਼ਤੀ।
ਅੱਛਾ, ਫਿਰ ਕੀ ਹੋਇਆ?
ਫਿਰ ਕੀ ਹੋਣਾ ਵਾ, ਅਗਲੇ ਦਿਨ ਭਲਵਾਨ ਨੇ ਆ ਕੇ ਉਸੇ ਨਾਲੇ ਦੀਆਂ ਰਗਾਂ ਘੁੱਟਤੀਆਂ ਤੇ ਇਹਦਾ ਨਾਂ ਪੈ ਗਿਆ ਨਾਲਾ।
ਉਹ ਚੰਗਾ, ਮੈਂ ਚੱਲਨੀ ਆ। ਨਾਲੇ ਮੇਰੀ ਮੰਮੀ ਨੇ ਕਿਹਾ ਸੀ ਜੇ ਸੂਟ ਚੋਂ ਕੱਪੜਾ ਬਚ ਜੂਗਾ ਤੇ ਮੇਰਾ ਸੂਟ ਬਣਾ ਦਿਓ।
ਜਿੰਨਾ ਕੁ ਕੱਪੜਾ ਤੇਰੀ ਮੰਮੀ ਦੇ ਕੇ ਗਈ ਆ ਨਾ, ਸੂਟ ਦਾ ਤੇ ਮੈਨੂੰ ਪਤਾ ਨਹੀਂ, ਪਰ ਤੇਰੇ ਵਾਸਤੇ ਰੁਮਾਲ ਜ਼ਰੂਰ ਬਣਾ ਦੂੰਗਾ, ਨਲੀ ਨੂਲੀ ਪੂੰਝ ਲਿਆ ਕਰੀਂ।
ਓ ਦਰਜੀ, ਆ ਸਾਡੇ ਤਾਏ ਦਾ ਪਜਾਮਾ ਸੀ ਦੇ, ਕਿੰਨੇ ਕੁ ਪੈਸੇ ਲਏਂਗਾ?
ਜੇ ਕੱਲਾ ਪਜਾਮਾ ਹੀ ਸਵਾਉਣਾ ਵਾ ਨਾ, ਫਿਰ 200 ਰੁਪਇਆ ਲਵਾਂਗੇ।
ਹੈਂ, ਇੰਨੇ ਪੈਸੇ? ਚੱਲ ਕੱਛੇ ਦੇ ਕਿੰਨੇ ਲਵੇਂਗਾ ਫਿਰ?
ਜੇ ਕੱਛਾ ਸਵਾਉਣਾ ਵਾ ਨਾ ਤੇ 100 ਲੈ ਲਾਂਗੇ।
ਚੱਲ ਫਿਰ ਕੱਛਾ ਸੀ ਦੇ ਤੇ ਉਹਦੀ ਲੰਬਾਈ ਨਾ ਗਿੱਟਿਆਂ ਤੱਕ ਰੱਖ ਦੇ।
ਬੱਲੇ ਮਾਂ ਦਿਆ ਬਲੂੰਗੜਿਆ, ਚੱਲ ਫਿਰ ਏਦਾਂ ਕਰਦੇ ਆ, ਕੱਛਾ ਥੋੜਾ ਹੋਰ ਲੰਬਾ ਕਰ ਦਿੰਦੇ ਆ, ਜਿਹੜਾ ਉਹ ਨਾਲਾ ਧੌਣ ਤੇ ਬੰਨ੍ਹ ਲਿਆ ਕਰੇ, ਨਾਲੇ ਕੁੜਤੇ ਦਾ ਵੀ ਜੱਬ ਨਿਬੜੇ।
ਉਹ ਨਾਲੇ ਸਾਡੇ ਨਾ ਤਾਏ ਨੂੰ ਪਿਸ਼ਾਬ ਵਾਲਾ ਪੈਪ ਲੱਗਾ ਵਾ ਤੇ ਕੱਛਾ ਉਸੇ ਹਿਸਾਬ ਨਾਲ ਸੀਂਦੀਂ।
ਓ ਜਾ ਭਰਾ, ਤਾਏ ਦਾ ਮੇਚਾ ਕਿਸੇ ਪਲੰਬਰ ਕੋਲ ਲਿਖਾ ਕੇ ਲਿਆ, ਆ ਪੈਪਾਂ ਪੂਪਾਂ ਦਾ ਕੰਮ ਸਾਨੂੰ ਨਹੀਂ ਆਉਂਦਾ।
ਉਹ ਨਾਲੇ ਸਾਡੇ ਭਾਪੇ ਨੂੰ ਨਾ ਗਦੂਦਾਂ ਵਾ, ਉਹਦਾ ਪਿਸ਼ਾਬ ਰੁਕ ਰੁਕ ਕੇ ਆਉਂਦਾ, ਮੈਨੂੰ ਲੱਗਦਾ ਅੱਗੇ ਕੋਈ ਡੱਕਾ ਡੁੱਕਾ ਆਇਆ ਵਾ।
ਓਏ, ਉਹਨੂੰ ਇੱਕ ਤੇਜ਼ਾਬ ਦੀ ਬੋਤਲ ਪਿਆ ਲਾ, ਵੇਖੀਂ ਕਿੱਦਾਂ ਸਾਰੇ ਡੱਕੇ ਡੁੱਕੇ ਖੁੱਲ੍ਹਦੇ।
ਓਏ ਚੰਗਾ, ਬਹੁਤੀਆਂ ਸਲਾਹਾਂ ਨਾ ਦੇ, ਦੱਸ ਤੂੰ ਅਗਲੇ ਹਫ਼ਤੇ ਤੱਕ ਕੱਛਾ ਬਣ ਜੂਗਾ ਕਿ ਨਹੀਂ?
ਓ ਚੰਗਾ, ਬਣਾ ਦਾਂਗੇ, ਜੇ ਤੁਹਾਡਾ ਪਾਪਾ ਅਗਲੇ ਹਫ਼ਤੇ ਤੱਕ ਬਚਿਆ ਰਿਹਾ।
ਓ ਚੰਗਾ ਫਿਰ, ਮੈਂ ਵੀ ਰੋਟੀ ਖਾਵਾਂ, ਨਾਲੇ ਮੈਂ ਤੇਰੇ ਵਾਸਤੇ ਚਾਹ ਲੈ ਆਉਣਾ ਵਾਂ, ਤੇ ਤੂੰ ਵੀ ਨਾ ਕੰਮ ਦਾ ਨਾ ਸਾਂਭ ਲਈਂ।
ਓ ਮਾਸਟਰ, ਸਾਡਾ ਪਾਪਾ ਪੂਰਾ ਹੋ ਗਿਆ ਈ ਓ।
ਕਿਉਂ, ਅੱਗੇ ਪਾਪਾ ਅੱਧਾ ਸੀ?
ਓ ਨਹੀਂ ਮਾਸਟਰ, ਓਏ ਹੁਣ ਤੇ ਸਾਡਾ ਘਰ ਹੀ ਖਾਲੀ ਹੋ ਗਿਆ ਵਾ।
ਕਿਉਂ, ਪਾਪਾ ਸਾਰਾ ਸਮਾਨ ਵੀ ਨਾਲੇ ਲੈ ਗਿਆ ਵਾ?
ਓ ਨਹੀਂ ਮਾਸਟਰ, ਸਾਨੂੰ ਤੇ ਇਹ ਫਿਕਰ ਵਾ, ਹੁਣ ਸਾਡੀ ਬੀਬੀ ਦਾ ਕੀ ਬਣੂਗਾ? ਹੁਣ ਤੇ ਉਹ ਵੀ ਇਕੱਲੀ ਰਹਿ ਗਈ ਆ।
ਜੇ ਕੱਲੀ ਰਹਿ ਗਈ ਆ ਤੇ ਦੂਜੇ ਥਾਂ ਭਾਲ ਦੋ, ਬਥੇਰੇ ਲੋੜਵੰਦ ਫਿਰਦੇ ਆ।
ਮਾਸਟਰ, ਆ ਫੜ ਚਿੱਟਾ ਕੱਪੜਾ ਤੇ ਇੱਕ ਖੱਫਣ ਬਣਾ ਦੇ, ਅਜੇ ਅਸੀਂ ਜਾ ਕੇ ਪਾਪਾ ਬਾਹਰ ਵੀ ਕੱਢਣਾ ਵਾ।
ਕਿਉਂ, ਪਾਪਾ ਬਾਹਰ ਕਾਤੋਂ ਕੱਢਣਾ ਵਾ? ਪਾਪਾ ਟਾਈਮ ਨਾਲ ਕਿਰਾਇਆ ਨਹੀਂ ਦਿੰਦਾ? ਉਹ ਜਵਾਨਾ, ਖੱਫਣ ਬਣ ਕੇ ਨਾ ਤੇ ਕਪੜਾ ਹੋਰ ਵਿੱਚੋਂ ਬਚ ਜਾਣਾ ਈ ਓ। ਉਹਦਾ ਕੀ ਕਰਨਾ ਵਾ? ਉਹ ਮੈਂ ਰੱਖ ਲਾਂ?
ਉਹ ਨਹੀਂ ਮਾਸਟਰ, ਤੂੰ ਜੋ ਮਰਜ਼ੀ ਕਰ, ਇਹ ਕੱਪੜਾ ਨਾ ਸਾਡੇ ਭਾਪੇ ਦੇ ਹੀ ਕੰਮ ਆਉਣਾ ਚਾਹੀਦਾ ਵਾ, ਤੂੰ ਐਵੇਂ ਰੱਖ ਲੈ।
ਫਿਰ ਇੱਕ ਖੱਫਣ ਮੈਂ ਵਿੱਚੋਂ ਤੇਰਾ ਹੀ ਬਣਾ ਦੇਣਾ ਵਾ। ਜਿੱਦਾਂ ਦੇ ਤੇਰੇ ਲੱਛਣ ਵਾ ਨਾ, ਮੈਨੂੰ ਤੇ ਲੱਗਦਾ ਖੱਫਣ ਦੀ ਲੋੜ ਤੈਨੂੰ ਛੇਤੀ ਪੈ ਜਾਣੀ ਆ।